ਪੜ੍ਹ ਕੇ ਸਮਾਪਤ, ਕਿਉਂਕਿ ਕਮਾਂਡਰ ਸਾਹਿਬ ਵੀ ਪਹੁੰਚੇ ਆ। ਸਾਰਿਆਂ ਨੂੰ ਜੀ ਆਇਆਂ ਨੂੰ ਕਿ ਮੇਰੇ ਡੈਡੀ ਜੀ ਵੀ ਬੀਐਸਐਫ ਦੇ ਰਿਟਾਇਰਮੈਂਟ ਹੋਏ, ਜ਼ੀਰੋ ਚਾਰ ਬਟਾਲੀਅਨ, ਔਰ ਦਾਸ ਬੜਾ ਮਾਣ ਕਰਦਾ ਹੈ ਇਸ ਬੀਐਸਐਫ ਦਾ ਹੀ, ਕਿਉਂਕਿ ਉਹਨਾਂ ਦੇ ਸਿਰੋਂ ਹੀ ਪੜ੍ਹੇ ਔਰ ਅੱਜ ਗੁਰੂ ਦੀ ਗੋਦ ਵਿੱਚ ਆਪਾਂ ਕੀਰਤਨ ਕਰ ਰਹੇ। ਚਲੋ ਦਾਸ ਬੇਨਤੀ ਕਰਕੇ ਸਮਾਪਤੀ ਕਰੇ।